ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਡਰਾ ਦੇਣਗੀਆਂ, ਕਿਉਂਕਿ ਤੇਲ ਨਾਲ ਭਰੀ ਕੜਾਹੀ ਭੱਠੀ ਦੇ ਉੱਤੇ ਰੱਖੀ ਹੋਈ ਸੀ ਅਤੇ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਪਰਮਾਤਮਾ ਦਾ ਸ਼ੁਕਰ ਹੈ ਕਿ ਦੁਕਾਨਦਾਰ ਨੇ ਤੇਲ ਨਾਲ ਭਰੀ ਕੜਾਹੀ ਜਦੋਂ ਭੱਠੀ ਦੇ ਉੱਤੇ ਰੱਖੀ ਤਾਂ ਉਸੇ ਸਮੇਂ ਅੱਗ ਨਹੀਂ ਲੱਗੀ ਔਰ ਦੂਸਰੇ ਕੰਮ ਲਈ ਜਾਂਦਾ ਹੈ, ਉਸ ਤੋਂ ਬਾਅਦ ਅਚਾਨਕ ਕੜਾਹੀ ਦੇ ਵਿੱਚ ਅੱਗ ਲੱਗ ਜਾਂਦੀ ਹੈ। ਪਰ ਇਸ ਦੇ ਨਾਲ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਜੋ ਵੀ ਮਾਲੀ ਨੁਕਸਾਨ ਹੋਇਆ ਹੈ, ਅਹਿਮ ਗੱਲ ਇਹ ਹੈ ਕਿ ਜੇਕਰ ਇਹ ਅੱਗ ਫੈਲ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭੱਠੀ ਦੇ ਉੱਤੇ ਤੇਲ ਨਾਲ ਭਰੀ ਕੜਾਹੀ ਦੇ ਵਿੱਚ ਅੱਗ ਲੱਗ ਜਾਂਦੀ ਹੈ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰੀ ਸੰਧੂ ਜੀ।
ਸਰ, ਜਿਹੜੀ ਅੱਗ ਲੱਗੀ ਕੀ ਕਾਰਨ ਸੀ, ਕਿਹੜੀ ਦੁਕਾਨ ਸੀ?
ਇਹ ਜੀ ਅੰਦਰ ਲੜਕੇ ਕੰਮ ਕਰ ਰਹੇ ਸੀ ਦੁਕਾਨ ਤੇ, ਤੇ ਯਕਦਮ ਹੀ ਤੇਲ ਜ਼ਿਆਦਾ ਗਰਮ ਹੋ ਗਿਆ ਹੋਣਾ ਤੇ ਇਹਨਾਂ ਨੇ ਆਪਣੀ ਜਿਹੜੀ ਕੋਈ ਚੀਜ਼ ਬਣਾਉਣ ਡੇ ਆ ਉਹ ਵਿੱਚ ਪਾਈ ਤੇ ਉਹ ਅੱਗ ਦਾ ਭਾਂਬੜ ਮਚ ਗਿਆ ਤੇ ਇਹਨਾਂ ਕੋਲ ਕੰਟਰੋਲ ਨਹੀਂ ਹੋਇਆ ਤੇ ਜਿਹੜੀ ਅੱਗ ਆ ਉਹ ਇਨਵੇਟਰ ਨੂੰ ਪੈ ਗਈ ਤੇ ਉਸ ਤੋਂ ਬਾਅਦ ਸਿਲੰਡਰ ਨੂੰ ਪੈ ਗਈ ਤੇ ਸਾਰਾ ਧੂੰਆਂ ਹੀ ਧੂੰਆਂ ਇੱਥੇ ਹੋ ਗਿਆ। ਸ਼ਟਰ ਨੂੰ ਅੱਗ ਲੱਗ ਗਈ, ਤੁਹਾਡੇ ਸਾਹਮਣੇ ਵੇਖੋ ਸਾਰਾ ਸੜ ਗਿਆ। ਇਹ ਬਹੁਤ ਮਤਲਬ ਕਿ ਔਖਾ ਜਿਹੜਾ ਕੰਟਰੋਲ ਪਾਇਆ। ਫਿਰ ਮੌਕੇ ਤੇ ਜਿਹੜੀ ਆ ਫਾਇਰ ਬ੍ਰਿਗੇਡ ਆ ਗਈ ਆ ਤੇ ਅੱਗ ਤੇ ਕੰਟਰੋਲ ਪਾਤਾ ਤੇ ਇਹ ਆ ਵੀ ਜ਼ਿਆਦਾ ਨੁਕਸਾਨ ਨਹੀਂ ਹੋਇਆ। ਬਾਕੀ ਇਹ ਆ ਵੀ ਥੋੜਾ ਬਹੁਤਾ ਇਹਨਾਂ ਦਾ ਨੁਕਸਾਨ ਜਿਹੜਾ ਆ, ਦਰਵਾਜ਼ੇ ਵਗੈਰਾ ਸੜ ਗਏ ਆ, ਅਹ ਮੀਟਰ ਵਗੈਰਾ ਸੜ ਗਿਆ, ਤਾਰਾਂ ਸੜ ਗਈਆਂ ਆ ਤੇ ਪਲੱਸ ਨਾਲ ਇਹਨਾਂ ਦਾ ਜਿਹੜੀਆਂ ਕੜਾਹੀਆਂ ਕੜੂਈਆਂ ਸੜ ਗਈਆਂ ਤੇ ਇਨਵੇਟਰ ਸੜ ਗਿਆ। ਫਿਰ ਵੀ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ ਇਹਨਾਂ ਦਾ।
ਦੁਕਾਨ
ਇਹ ਜੀ ਆਪਣੀ ਫਾਸਟ ਫੂਡ ਦੀ ਦੁਕਾਨ ਸੀ।
ਕਿਹੜੀ ਜਗ੍ਹਾ?
ਇਹ ਸਿਲਮਾ ਰੋਡ ਚੌਂਕ ਦੇ ਵਿੱਚ ਦੁਕਾਨ ਪੈਂਦੀ ਹੈ।
ਮੇਰਾ ਨਾਮ ਵਿਵੇਕ ਜੀ।
ਕੀ ਘਟਨਾ ਹੋਈ ਹੈ?
ਇੱਥੇ ਮੈਂ ਬਾਹਰ ਸਫਾਈ ਕਰਨ ਡਿਆ ਸੀ, ਅੰਦਰ ਤੇਲ ਕਿਤੇ ਗਰਮ ਹੋ ਗਿਆ, ਮੈਂ ਚਾਂਪਾਂ ਪਾਉਣ ਗਿਆ, ਨਾਲੇ ਅੱਗ ਵੱਜ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋਇਆ, ਸ਼ਟਰ ਖਰਾਬ ਹੋ ਗਿਆ, ਇਨਵਰਟਰ, ਹੋਰ ਵੀ ਹੋਏ ਸਮਾਨ।
ਦੁਕਾਨ ਕਾਹਦੀ?
ਤੇ ਚਾਂਪਾਂ ਵਾਲੀ ਦੁਕਾਨ ਜੀ।
ਲਗਭਗ ਕਿੰਨੇ ਕੁ ਦਾ ਨੁਕਸਾਨ ਲੱਗਦਾ ਤੁਹਾਨੂੰ?
ਬਾਈ ਨੂੰ ਵੇਖ ਕੇ ਲੱਗੂਗਾ ਏਦਾਂ ਥੋੜੀ।